ਜੋੜਾ ਘਰ। ਹੁਣ ਇੱਥੇ ਅਸੀਂ ਕਰਾਵਾਂਗੇ ਜੋੜੇ ਜਮ੍ਹਾਂ। ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਫਿਰ ਸ੍ਰੀ ਹਰਿਮੰਦਰ ਸਾਹਿਬ ਟੇਕਾਂਗੇ ਮੱਥਾ। ਬਹੁਤ ਰਸ਼ ਆ ਅੱਜ ਸੰਗਤਾਂ ਦਾ। ਸ੍ਰੀ ਹਰਿਮੰਦਰ ਸਾਹਿਬ ਬਹੁਤ ਸੰਗਤ ਆਈ ਹੋਈ ਅੱਜ। ਜੋੜੇ ਜਮ੍ਹਾਂ ਕਰਾਉਣ ਤੋਂ ਬਾਅਦ ਹੁਣ ਚੱਲੇ ਅਸੀਂ ਸ੍ਰੀ ਦਰਬਾਰ ਸਾਹਿਬ ਮੱਥਾ ਟੇਕਣ। ਦੇਖੋ, ਅੱਜ ਬਹੁਤ ਸੰਗਤ ਆਈ ਹੋਈ ਇੱਥੇ। ਟੂਰਿਸਟ ਵੀ ਬਹੁਤ ਨੇਗੇ ਅੱਜ, ਬਹੁਤ ਭੀੜ ਆ। ਇਹ ਹੈ ਸ੍ਰੀ ਦਰਬਾਰ ਸਾਹਿਬ ਦਾ ਮੇਨ ਐਂਟਰੀ ਗੇਟ, ਜਿੱਥੋਂ ਮੱਥਾ ਟੇਕਣ ਲੰਘਣਾ ਸੀ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਸ੍ਰੀ ਦਰਬਾਰ ਸਾਹਿਬ amritsar ਦਰਬਾਰ ਸਾਹਿਬ ਸੇ ਪਹੁੰਚ ਚੁੱਕੇ ਹਾਂ ਜੀ। ਕਰੋ ਜੀ ਦਰਸ਼ਨ ਸ੍ਰੀ ਦਰਬਾਰ ਸਾਹਿਬ ਦੇ। ਇਹ ਹੈ ਜੀ ਦੁੱਖ ਭੰਜਨੀ ਬੇਰੀ, ਜਿੱਥੇ ਪਿੰਗਲੇ ਨੇ ਇਸ਼ਨਾਨ ਕੀਤਾ ਸੀਗਾ। ਦੁੱਖ ਭੰਜਨੀ ਬੇਰੀ। ਹਾਂਜੀ। ਇਹ ਆ ਬੁੰਗਾ ਰਾਮਗੜ੍ਹੀਆ। ਸਰੋਵਰ ਵਿੱਚ ਇਸ਼ਨਾਨ ਕਰਨ ਤੋਂ ਬਾਅਦ ਹੁਣ ਟੇਕਾਂਗੇ ਅਸੀਂ ਮੱਥਾ। ਪਹਿਲਾਂ ਇੱਥੇ ਇਸ਼ਨਾਨ ਕੀਤਾ ਦੁੱਖ ਭੰਜਨੀ ਬੇਰੀ ਥੱਲੇ। ਹਾਂਜੀ, ਹੁਣ ਟੇਕਾਂਗੇ ਮੱਥਾ।
ਇਹ ਆ ਦੁੱਖ ਭੰਜਨੀ ਬੇਰ ਸਾਹਿਬ ਗੁਰਦੁਆਰਾ। ਇੱਥੋਂ ਲਵਾਂਗੇ ਕੜਾਹ ਪ੍ਰਸਾਦ ਹੁਣ। ਮੱਥਾ ਟੇਕਣ ਲਈ ਲਾਈਨ ਵਿੱਚ ਲੱਗ ਚੁੱਕੇ ਹਾਂ। ਬਹੁਤ ਭੀੜ ਆ ਜੀ। ਹਾਂਜੀ।
ਤੇਰੇ ਕਵਨ ਕਵਨ ਆਪੇ ਆਪ ਗਰੀਬ ਨਿਵਾਜਾ ਤੁਮ ਆਪ ਗਰੀਬ ਨਿਵਾਜਾ।
ਉਹਨਾਂ ਤਾਂ ਹੈ ਨਹੀਂ ਸੀ ਇੰਨੀ।
ਆਦਿ ਅੰਤ ਪਦ ਤਗ ਰਵਿਆ ਜਲ ਥਲ ਮਹੀਅਲ ਸੋਈ, ਮੇਰਾ ਸੁੰਦਰ ਮੇਰਾ ਸੁੰਦਰ ਸੁਆਮੀ।
इतनी सारी जब मैंने प्रसाद मम्मी वो देखो एक वहां पर कहाँ पर?
ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, ਚਾਲੀਆਂ ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ ਤੇ ਗਵਾਹੀ ਦੇ ਕੇ ਅਣਡਿਠ ਕੀਤਾ, ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ, ਬੋਲੋ ਜੀ
ਵਾਹਿਗੁਰੂ।
ਭੁੱਲ ਚੁੱਕ ਮੁਆਫ ਕਰਨੀ, ਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।